ਨੇ। ਤੁਸੀਂ ਇਤਿਹਾਸ ਸੁਣਿਆ, ਪੜ੍ਹਿਆ ਮਾਈ ਦੇਸਾਂ ਦਾ, ਬੜੀ ਵਾਰੀ ਸੁਣਿਆ, ਪੜ੍ਹਿਆ, ਤੁਹਾਨੂੰ ਪਤਾ ਚੰਬੇ ਦੀ ਰਹਿਣ ਵਾਲੀ ਇਹ ਮਾਤਾ ਹੈ। ਤੇ 70 ਸਾਲ ਦੀ ਉਮਰ ਸੀ ਇਸ ਮਾਤਾ ਦੀ ਸੰਗਤ ਜੀ, ਬੱਚਾ ਨਹੀਂ ਸੀ, ਔਲਾਦ ਨਹੀਂ ਸੀ, ਪਰ ਮਨ ਵਿੱਚ ਖੋਹ ਜਿਹੀ ਪੈਂਦੀ ਰਹਿੰਦੀ ਸੀ, ਮਨ 'ਚ ਖੋਹ ਪੈਂਦੀ ਰਹਿੰਦੀ ਸੀ ਕਿ ਕਿਧਰੇ ਮੈਂ ਵੀ ਮਾਂ ਬਣ ਜਾਵਾਂ। ਆਖੋ ਸਤਨਾਮ ਰੱਬ ਮੈਨੂੰ ਵੀ ਇੱਕ ਬੱਚਾ ਦੇ ਦੇਵੇ।
ਸ੍ਰੀ ਵਾਹਿਗੁਰੂ।
ਭੁੱਖ ਹੁੰਦੀ ਹੈ ਔਲਾਦ ਦੀ। ਮਹਾਂਪੁਰਸ਼ਾਂ ਨੇ ਕਹਿਣਾ, ਕਹਿੰਦੇ ਜਦੋਂ ਕੋਈ ਗ੍ਰਸਤੀ ਹੁੰਦਾ ਨਾ, ਗ੍ਰਸਤੀ ਵਿਆਹ ਦਾ ਕਹਿੰਦੇ ਪੁੱਤ ਘੱਟ ਚਾਅ ਹੁੰਦਾ, ਬੱਚੇ ਦਾ ਜ਼ਿਆਦਾ ਹੁੰਦਾ। ਵੀ ਰੱਬ ਸਾਨੂੰ ਇੱਕ ਲਾਲ ਦਵੇ ਜਾਂ ਧੀ ਦਵੇ ਜਾਂ ਪੁੱਤ ਦਵੇ, ਇਹ ਆਸ ਹੁੰਦੀ ਏ, ਮਾਪਿਆਂ ਨੂੰ ਆਸ ਹੁੰਦੀ ਏ ਸੰਗਤ ਜੀ। ਉਹ ਮਾਈ ਦੇਸਾਂ 70 ਸਾਲ ਉਮਰ ਹੋ ਗਈ ਏ, ਬੱਚਾ ਹੈ ਨਹੀਂ, ਔਲਾਦ ਹੈ ਨਹੀਂ। ਸਾਰੇ ਪੀਰ ਪੈਗੰਬਰ ਵੇਖ ਲਏ, ਸਾਰੇ ਘਰ ਵੇਖ ਲਏ, ਕਿਧਰੋਂ ਖੈਰ ਨਹੀਂ ਪਈ। ਤੇ ਕਿਸੇ ਨੇ ਕਿਹਾ ਗੁਰੂ ਨਾਨਕ ਦੇ ਘਰ ਜਾ ਮਾਈ, ਜਿਹਦੀ ਬਾਤ ਕੋਈ ਨਹੀਂ ਸੁਣਦਾ ਉਹਦੀ ਬਾਬਾ ਨਾਨਕ ਸੁਣਦਾ। ਤੇ ਕਹਿੰਦੇ ਮਾਈ ਦੇਸਾਂ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਈ ਸੀ ਤੇ ਸਤਿਗੁਰੂ ਨੇ ਇੱਕੋ ਬਚਨ ਕਿਹਾ ਸੀ, ਜਾ ਮਾਂ, ਤੇਰੇ ਕਰਮਾਂ ਵਿੱਚ ਔਲਾਦ ਨਹੀਂ ਹੈ, ਤੇਰੇ ਕਰਮਾਂ ਵਿੱਚ ਬੱਚਾ ਨਹੀਂ ਹੈ। ਇੱਕੋ ਹੀ ਬਚਨ ਕਿਹਾ, ਜਿੱਥੇ ਮਰਜ਼ੀ ਚਲੀ ਜਾ, ਤੇਰੇ ਕਰਮਾਂ ਵਿੱਚ ਔਲਾਦ ਹੈ ਹੀ ਨਹੀਂ। ਕਹਿੰਦੇ ਮਾਤਾ ਨਿਰਾਸ਼ ਹੋ ਕੇ ਵਾਪਸ ਆ ਗਈ ਸੀ। ਜਿਵੇਂ ਦੁਖੀ ਹੋ ਕੇ ਮਾਤਾ ਘਰ ਆਈ ਏ, ਵਾਪਸ ਆਈ ਏ, ਰੋਂਦੀ ਪਈ ਏ, ਰਸਤੇ ਵਿੱਚ ਮਿਲ ਗਿਆ ਇੱਕ ਮਹਾਪੁਰਖ ਜਿਹਦਾ ਨਾਮ ਹੈ, ਸਾਰੇ ਆਖੋ ਧੰਨ ਭਾਈ ਗੁਰਦਾਸ ਸਾਹਿਬ, ਬਾਣੀ ਲਿਖਣ ਵਾਲੇ, ਜਿਨ੍ਹਾਂ ਨੇ ਰੱਬੀ ਬਾਣੀ ਲਿਖੀ ਏ, ਭਾਈ ਗੁਰਦਾਸ ਸਾਹਿਬ। ਉਹ ਮਹਾਪੁਰਖ ਰਸਤੇ ਵਿੱਚ ਮਿਲ ਗਏ। ਆਖਿਆ ਮਾਈ ਰੋਨੀ ਕਾਤੋਂ ਏ, ਕੀ ਕਾਰਨ ਏ? ਆਖਿਆ ਸਤਿਗੁਰੂ, ਆਖਿਆ ਗੁਰਮੁਖਾ, ਉਹ ਰੱਬ ਦੇ ਪਿਆਰਿਆ, ਉਹ ਮਹਾਂਪੁਰਸ਼ਾ, ਬੇਨਤੀ ਏ, ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਗਈ ਸੀ ਤੁਹਾਡੀ ਭੇਜੀ, ਤੇ ਮੈਂ ਸਤਿਗੁਰੂ ਨੂੰ ਜਾ ਕੇ ਕਿਹਾ ਸੀ, ਦਾਤਾ ਮੇਰੇ ਕੋਲ ਪੁੱਤਰ ਨਹੀਂ ਹੈਗਾ, ਮੈਨੂੰ ਬੱਚਾ ਚਾਹੀਦਾ। ਤੇ ਦੀਨ ਦੁਨੀ ਦਾ ਪਾਤਸ਼ਾਹ, ਮੀਰੀ ਪੀਰੀ ਦਾ ਮਾਲਕ ਇੱਕੋ ਗੱਲ ਕਹਿੰਦਾ ਵੀ ਜਾ ਮਾਈ, ਤੇਰੇ ਕਰਮਾਂ ਵਿੱਚ ਨਹੀਂ। ਮੈਨੂੰ ਤੇ ਸਾਰੇ ਪਾਸੋਂ ਜਵਾਬ ਹੋ ਗਿਆ, ਘੱਟੋ ਘੱਟ ਗੁਰੂ ਨਾਨਕ ਦੇ ਘਰ 'ਚੋਂ ਜਵਾਬ ਨਹੀਂ ਹੋਣਾ ਚਾਹੀਦਾ, ਕਿਉਂਕਿ ਸਭ ਹਾਰਿਆਂ ਦਾ, ਥੱਕਿਆਂ ਦਾ, ਟੁੱਟਿਆਂ ਦਾ, ਭੱਜਿਆਂ ਦਾ ਮਾਲਕ ਬਾਬਾ ਨਾਨਕ ਹੈ ਜੀ।
ਜਿਹਦੀ ਕਿਧਰੋਂ ਬਾਤ ਨਹੀਂ ਨਾ ਬਣਦੀ, ਇਹ ਯਾਦ ਰੱਖਿਓ, ਉਹਦੀ ਬਾਤ ਬਾਬਾ ਨਾਨਕ ਬਣਾ ਦਿੰਦਾ। ਜਿਹਦੀ ਕੋਈ ਨਹੀਂ ਸੁਣਦਾ, ਉਹਦੀ ਗੁਰੂ ਨਾਨਕ ਸੁਣਦਾ। ਉਹ ਕਹਿੰਦੀ, ਮੈਂ ਤੇ ਸਾਰੇ ਪਾਸੋਂ ਹਾਰੀ ਥੱਕੀ ਟੁੱਟੀ ਸਾਂ, ਮੈਨੂੰ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਜਵਾਬ ਦਿੱਤਾ ਹੈ। ਉਹਨੂੰ ਮਹਾਂਪੁਰਖ ਕਰਨੀ ਵਾਲੇ ਨੇ ਭਾਈ ਗੁਰਦਾਸ ਸਾਹਿਬ ਕਹਿੰਦੇ, ਮਾਤਾ ਦਿਲ ਥੋੜਾ ਛੋਟਾ ਕਰੀਦਾ ਹੈ। ਚੋਜੀ ਮਾਲਕ ਨੇ ਤੈਨੂੰ ਜਵਾਬ ਦਿੱਤਾ ਨਾ ਗੁਰੂ ਹਰਗੋਬਿੰਦ ਸਾਹਿਬ ਨੇ, ਕੀ ਕਿਹਾ ਸੀ? ਕਹਿੰਦੇ ਤੇਰੇ ਕਰਮਾਂ ਵਿੱਚ ਨਹੀਂ ਹੈ। ਕਹਿੰਦੇ ਕੋਈ ਗੱਲ ਨਹੀਂ, ਤਰੀਕਾ ਦੱਸਨੇ ਆ, ਢੰਗ ਦੱਸਨੇ ਆ, ਏਦਾਂ ਕਰੀਂ। ਕੱਲ ਇਸੇ ਰਸਤੇ ਥਾਣੀ ਲੰਘਣਾ ਮਹਾਰਾਜ ਨੇ। ਰਸਤੇ ਵਿੱਚ ਖੜ ਜੀਂ, ਘੋੜਾ ਰੋਕ ਲਈਂ ਮਹਾਰਾਜ ਜੀ ਦਾ, ਸਿੰਘ ਹੋਣਗੇ ਨਾਲ, ਤੂੰ ਪਰ ਰੁਕ ਜਾਈਂ, ਰੋਕ ਲਵੀਂ ਕਿਸੇ ਤਰੀਕੇ ਨਾਲ। ਤੇ ਜਦੋਂ ਸਤਿਗੁਰੂ ਕਹਿਣਗੇ ਨਾ, ਮਾਈ ਕਿਉਂ ਰੋਕਿਆ, ਤੈਨੂੰ ਜਵਾਬ ਦਿੱਤਾ ਹੈ, ਤੇਰੇ ਕਰਮਾਂ ਵਿੱਚ ਨਹੀਂ, ਤੇ ਆਖ ਦੀਂ ਲੋਕ ਤੇ ਪਰਲੋਕ ਦਾ ਮਾਲਕ ਤੂੰ ਏਂ। ਜੇ ਉੱਥੇ ਲਿਖਣਾ ਭੁੱਲ ਗਿਆ ਤੇ ਇੱਥੇ ਲਿਖ ਮੇਰੇ ਕਰਮਾਂ ਵਿੱਚ। ਬਸ ਇਦਾਂ ਹੀ ਕੀਤਾ ਮਾਤਾ ਨੇ, ਉਹ ਜੋੜ ਦਿੱਤਾ ਨਾ ਭਾਈ ਸਾਹਿਬ ਨੇ, ਭਾਈ ਗੁਰਦਾਸ ਸਾਹਿਬ ਨੇ ਜੋੜ ਦਿੱਤਾ। ਇਹ ਯਾਦ ਰੱਖਿਓ, ਦੇਣ ਵਾਲਾ ਦੱਦਾ ਦਾਤਾ ਸਭ ਕੋ ਦੇਵਨ ਹਾਰ।
ਏਕ ਹੈ।
ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਦੇਣ ਵਾਲਾ ਸਾਰਿਆਂ ਨੂੰ ਗੁਰੂ ਰਾਮਦਾਸ ਏ, ਦੇਣ ਵਾਲਾ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਏ, ਪਰ ਲੈਣ ਦੀ ਜਾਚ ਹੋਣੀ ਚਾਹੀਦੀ, ਲੈਣ ਦੀ ਜਾਚ ਹੋਣੀ ਚਾਹੀਦੀ। ਅਗਲਾ ਦਿਨ ਚੜ੍ਹਿਆ, ਗੁਰੂ ਹਰਗੋਬਿੰਦ ਸਾਹਿਬ ਆਏ, ਮਾਤਾ ਜੀ ਰਸਤੇ ਵਿੱਚ ਖੜ ਗਏ। ਸਤਿਗੁਰੂ ਵੇਖ ਕੇ ਹੱਸਣ ਲੱਗ ਗਏ। ਦਿਲ ਦੀ ਤੇ ਜਾਣਦੇ ਨੇ ਨਾ ਗੁਰੂ ਹਰਗੋਬਿੰਦ ਸਾਹਿਬ, ਕੀ ਨਹੀਂ ਜਾਣਦੇ? ਆਵਾਜ਼ ਮਾਰ ਕੇ ਕਹਿੰਦੇ ਨੇ, ਮਾਈ, ਮਾਤਾ, ਤੈਨੂੰ ਮੈਂ ਕਿਹਾ ਸੀ ਤੇਰੇ ਕਰਮਾਂ 'ਚ ਨਹੀਂ ਹੈਗਾ, ਫੇਰ ਆ ਗਈ, ਤੇਰੇ ਕਰਮਾਂ 'ਚ ਹੈ ਹੀ ਨਹੀਂ। ਕਹਿੰਦੀ, ਪਤਾ ਹੈ ਮੈਨੂੰ, ਮੇਰੇ ਕਰਮਾਂ ਵਿੱਚ ਨਹੀਂ, ਮੈਨੂੰ ਪਤਾ ਹੈ। ਸਾਈਆਂ, ਜੇ ਉੱਥੇ ਨਹੀਂ ਲਿਖਿਆ ਤੇ ਫਿਰ ਇੱਥੇ ਲਿਖ ਦੇ। ਹੱਸਣ ਲੱਗ ਪਏ। ਭਾਈ ਗੁਰਦਾਸ ਸਾਹਿਬ ਦੀ ਸਮਝਾਈ ਹੋਈ ਮਾਤਾ ਬੋਲਦੀ ਪਈ ਹੈ। ਇਹ ਸਾਧੂਆਂ ਦਾ ਕੰਮ ਇਹੀ ਹੁੰਦਾ ਹੈ ਬਸ, ਕਿਵੇਂ ਕਿਸੇ ਟੁੱਟੇ ਨੂੰ ਰੱਬ ਨਾਲ ਜੋੜਨਾ, ਇਹੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਨਾਮ।
ਆਖਣ ਲੱਗੇ, ਲੈ, ਤੇਰੇ ਕਰਮਾਂ 'ਚ ਨਹੀਂ। ਕਹਿੰਦੀ, ਮਹਾਰਾਜ, ਲੋਕ ਤੇ ਪਰਲੋਕ ਦੇ ਮਾਲਕ ਤੇ ਤੁਸੀਂ ਹੋ ਨਾ। ਸਤਿਗੁਰੂ ਕੀ ਨਹੀਂ ਕਰ ਸਕਦੇ? ਮਾਈ ਦੇਸਾਂ ਨੇ ਆਖਿਆ, ਸਤਿਗੁਰੂ, 70 ਸਾਲ ਦੀ ਬਜ਼ੁਰਗ ਮਾਤਾ ਵਾਂ। ਮਾਂ ਏ ਮਾਂ। ਮੈਂ ਮਾਂ ਦੀ ਬਾਬਤ ਇੱਕ ਗੱਲ ਕਹਿਣਾ, ਪਲਵਿੰਦਰ ਕਵਿਤਾ ਗਾਏਗਾ। ਜਿਉਂਦੇ ਮਾਪਿਆਂ ਦਾ ਸਤਿਕਾਰ ਕਰੀਏ, ਜਿਉਂਦੇ ਮਾਪਿਆਂ ਨੂੰ ਪਿਆਰ ਕਰੀਏ। ਜ਼ਰੂਰਤ ਏ ਸਮਾਜ ਵਿੱਚ, ਮੈਂ ਘਰ ਘਰ ਜਾਨਾ, ਸਤਿਗੁਰ ਨੇ ਇਹ ਸੇਵਾ ਲਾਈ ਹੋਈ ਏ, ਦੁਨੀਆ 'ਚ ਵਿਚਰੀਦਾ ਹੈ। ਮਾਪੇ ਬੱਚਿਆਂ ਦੇ ਮੁਹਤਾਜ ਨੇ ਸੰਗਤ ਜੀ। ਮਾਂ ਬਾਪ ਬੱਚਿਆਂ ਕੋਲੋਂ ਧੱਕੇ ਖਾਂਦੇ ਨੇ, ਇਹ ਸੱਚ ਹੈ। ਕੋਈ ਵਿਰਲਾ ਪਰਿਵਾਰ ਹੋਵੇਗਾ ਜਿਹਦੇ ਵਿੱਚ ਬੱਚੇ ਆਪਣੇ ਮਾਂ ਬਾਪ ਦਾ ਕਹਿਣਾ ਮੰਨਦੇ ਨੇ, ਤੇ ਨਹੀਂ ਮੰਨਦੇ ਸੰਗਤ ਜੀ, ਬੜਾ ਦੁਖੀ ਕਰਦੇ ਨੇ। ਇਹ ਬੜੀ ਸੋਹਣੀ ਇੱਕ ਕਵਿਤਾ, ਕਿਸੇ ਕਵੀ ਦੇ ਮਿੱਠੜੇ ਬੋਲ ਨੇ। ਮਾਂ ਚਲੀ ਗਈ ਏ, ਮਾਂ ਚੜ੍ਹਾਈ ਕਰ ਗਈ ਏ। ਜਦੋਂ ਮਾਪੇ ਚਲੇ ਜਾਂਦੇ ਨੇ, ਮਾਂ ਬਾਪ, ਫਿਰ ਪਤਾ ਲੱਗਦਾ ਵੀ ਮਾਂ ਬਾਪ ਹੁੰਦੇ ਕੀ ਨੇ। ਦੇਖੋ, 70 ਸਾਲ ਦੀ ਇਹ ਬਜ਼ੁਰਗ ਮਾਤਾ ਹੈ ਮਾਈ ਦੇਸਾਂ, ਪਰ ਮੰਗ ਕਰਦੀ ਏ, ਮੰਗ ਕਰਦੀ ਏ ਜੀ ਕਿ ਮੈਨੂੰ ਇੱਕ ਪੁੱਤ ਮਿਲ ਜਾਵੇ। ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ ਸੀ, ਤਰੀਕਾ ਦੱਸਿਆ, ਇੱਕ ਕਲਮ ਲੈ, ਇੱਕ ਦਵਾਤ ਲੈ, ਸ਼ਾਹੀ ਦੀ ਦਵਾਤ ਲੈ, ਇੱਕ ਕਾਗਜ਼ ਲੈ। ਉਹ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਨੂੰ ਦੇ ਕੇ ਕਹਿੰਦੀ, ਮਾਲਕਾ, ਜੇ ਉੱਥੇ ਲਿਖਣਾ ਭੁੱਲ ਗਿਆ ਤੇ ਇੱਥੇ ਲਿਖ। ਸਤਿਗੁਰੂ ਲਿਖਣ ਲੱਗੇ, ਕਈ ਕਹਿੰਦੇ ਘੋੜੇ ਦਾ ਪੈਰ ਹਿੱਲਿਆ ਸੀ। ਨਹੀਂ ਓ ਪਿਆਰਿਓ, ਜਿਹਦੇ ਹੁਕਮ ਅੰਦਰ ਹਵਾ ਚੱਲਦੀ ਹੈ ਨਾ, ਭੈ ਵਿੱਚ ਪਵਨ ਵਹੇ ਸਦ ਵਾਓ, ਭੈ ਵਿੱਚ ਚੱਲੇ ਅੱਗੇ ਮੈਂ ਬਚਨ ਭਗਤ ਕਬੀਰ ਸਾਹਿਬ ਦਾ ਲੈਣਾ, ਤੁਸੀਂ ਟਿਕਾ ਕੀਤਾ ਹੈ, ਬੜੇ ਪਿਆਰ ਨਾਲ ਬੈਠੇ ਹੋ।
ਲੱਖ ਦਰਿਆਓ।
ਜਿਵੇਂ ਜਿਵੇਂ ਤੁਸੀਂ ਟਿਕਾ ਬਖਸ਼ਿਆ ਤੇ ਸੱਚੀ ਮੈਨੂੰ ਵੀ ਐਨਰਜੀ ਮਿਲੀ। ਮੇਰਾ ਮਨ ਵੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਖੁੱਲ੍ਹ ਕੇ ਸੇਵਾ ਕਰਕੇ ਜਾਵਾਂ। ਮੈਂ ਬੜੀ ਵਾਰ ਬੇਨਤੀ ਕਰਨਾ, ਓਏ ਪਿਆਸੇ ਨੂੰ ਪਤਾ ਪਾਣੀ ਕੀ ਹੁੰਦਾ ਹੈ, ਪਿਆਸੇ ਨੂੰ, ਭੁੱਖੇ ਨੂੰ ਪਤਾ ਰੋਟੀ ਕੀ ਹੁੰਦੀ ਹੈ। ਸੰਗਤ ਦੀ ਇਕਾਗਰਤਾ ਦੇ ਵਿੱਚ ਸੱਚ ਜਾਣਿਓ, ਉਹ ਵੀ ਬਚਨ ਯਾਦ ਆ ਜਾਂਦੇ ਨੇ ਜਿਹੜੇ ਬੰਦੇ ਦੇ ਮਨ 'ਚ ਹੁੰਦੇ ਨਹੀਂ ਵੀ ਸੁਣਾਉਣੇ ਨੇ, ਉਹ ਵੀ ਯਾਦ ਆ ਜਾਂਦੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲਿਖਣ ਲੱਗੇ ਨੇ ਤੇ ਭਾਈ ਗੁਰਦਾਸ ਸਾਹਿਬ ਨੇ ਸਤਿਗੁਰੂ ਜੀ ਦੇ ਚਰਨਾਂ 'ਚ ਹੱਥ ਲਾ ਕੇ ਕਿਹਾ, ਦਾਤਾ, ਏਕਾ ਨਾ ਪਾਵੀਂ, ਸੱਤ ਲਿਖ ਦੇ, ਸਾਤਾ ਪਾ ਦੇ। ਜਿਵੇਂ ਅੱਜ ਕੱਲ੍ਹ ਇੱਕ ਹੀ ਬੱਚਾ ਜੰਮਦੇ ਨੇ ਜ਼ਿਆਦਾਤਰ, ਇੱਕ ਹੋ ਗਿਆ ਤੇ ਬੜਾ ਹੈ ਜੀ, ਜਾਂ ਜ਼ਿਆਦਾ ਤੋਂ ਜ਼ਿਆਦਾ ਦੋ। ਤੇ ਪਹਿਲਾਂ ਮੇਰੇ ਪਿਤਾ ਜੀ ਹੋਣੀਂ ਪੰਜ ਭਰਾ ਤੇ ਪੰਜ ਭੈਣਾਂ, 10 ਜਣੇ ਨੇ। ਸਾਡੇ ਗਵਾਂਢ ਉਹਨਾਂ ਦਾ ਮਾਸੀ ਦਾ ਪਰਿਵਾਰ ਰਹਿੰਦਾ ਹੈ, ਮੇਰੇ ਪਿਤਾ ਜੀ ਦਾ, ਉਹ 12 ਜਣੇ ਨੇ। ਅੱਜ ਕੱਲ੍ਹ ਤੇ ਬੀਬੀਆਂ ਵਿਚਾਰੀਆਂ ਇੱਕ ਸਾਂਭ ਲੈਣ ਤੇ ਬੜੀ ਕਿਰਪਾ ਹੈ, ਉਹ ਵੀ ਪੰਗਾ ਹੈ। ਇੱਕ ਬੱਚਾ ਹੋਵੇਗਾ ਤੇ ਆਪਣੀ ਸੱਸ ਨੂੰ ਕਹਿ ਦੇਣਗੀਆਂ, ਰੋਟੀ ਨਹੀਂ ਮਿਲਣੀ ਜੇ ਇਹ ਅਸੀਂ ਬੱਚਾ ਸਾਂਭਣਾ ਹੈ। ਸੱਚੀ ਗੱਲ ਏ, ਉਹ ਬੱਚੇ ਬੱਚੇ ਵਾਲੀ ਰਹਿੰਦੀਆਂ ਨੇ। ਪਰ ਧੰਨ ਨੇ ਸਾਡੀਆਂ ਮਾਵਾਂ, ਦਾਦੀਆਂ ਸਾਡੀਆਂ, ਮੈਂ ਕਹਿੰਦਾ ਜੀ ਐਡਾ ਐਡਾ ਵੱਡਾ ਪਰਿਵਾਰ ਸਾਂਭ ਗਈਆਂ, ਇੰਨੇ ਪਰਿਵਾਰ, ਇੰਨੇ ਬੱਚਿਆਂ, ਉਹ ਬੱਚੇ ਵੀ ਇਦਾਂ ਦੇ ਸਾਂਭੇ, ਤਕੜੇ ਨੇ ਸਾਰੇ। ਸੱਚੀ ਗੱਲ ਏ। ਆ ਮੇਰੇ ਪਿਤਾ ਜੀ ਨੂੰ 6-7 ਮਹੀਨੇ ਹੋ ਗਏ ਨੇ ਕੰਮ ਛੱਡੇ ਨੂੰ, ਨਹੀਂ ਤੇ ਹਾਰ ਮੰਨਦਾ ਹੀ ਨਹੀਂ ਸੀ ਕਿਸੇ ਦੀ। ਕੋਈ ਕੰਮ ਹੋਣਾ, ਚੱਲ ਮੈਂ ਜਾਣਾ ਯਾਰ, ਪਿੱਛੇ ਹਟੋ। ਇੰਨੀ ਹਿੰਮਤ, ਉਹਨਾਂ ਬਜ਼ੁਰਗਾਂ ਵਿੱਚ ਇੰਨੀ ਹਿੰਮਤ ਹੈ। ਅੱਜ ਕੱਲ ਬੱਚਿਆਂ 'ਚ ਹੈ ਹਿੰਮਤ ਸੰਗਤ ਜੀ? ਜਿੱਦਾਂ ਦੇ ਸਾਡੇ ਦਿਲ ਹੋ ਗਏ, ਉਦਾਂ ਦੀ ਸਾਡੀ ਔਲਾਦ ਹੋ ਗਈ, ਉਦਾਂ ਦਾ ਸਮਾਂ ਬਣ ਗਿਆ ਸਾਡੇ ਤੇ। ਤੇ ਮਹਾਰਾਜ ਨੂੰ ਗੁਰੂ ਭਾਈ ਗੁਰਦਾਸ ਸਾਹਿਬ ਕਹਿੰਦੇ, ਸਤਿਗੁਰੂ ਸਾਤਾ ਪਾਇਓ, ਨਹੀਂ ਤੇ ਮਾਈ ਨੇ ਆਂਦੇ ਸਾਲ ਨੂੰ ਫਿਰ ਤੁਹਾਨੂੰ ਕਹਿਣਾ ਇੱਕ ਹੋਰ ਦੇ ਦਿਓ, ਇੱਕ ਹੋਰ ਦੇ ਦਿਓ। ਸਤਿਗੁਰੂ ਹੱਸਦੇ ਹੱਸਦੇ ਏਕਾ ਪਾਉਂਦੇ ਪਾਉਂਦੇ ਸਾਤਾ ਪਾ ਗਏ। ਤੇ ਮਾਈ ਦੇਸਾਂ ਦੇ ਘਰੇ ਸੱਤ ਪੁੱਤਰ ਹੋਏ। ਲੋਕੀ ਕੁਲੱਛਣੀ ਕਹਿੰਦੇ ਸੀ, ਬੱਚਾ ਨਹੀਂ ਸੀ ਨਾ, ਕੁਲੱਖਣੀ ਕਹਿੰਦੇ ਸੀ। ਇਹ ਸੱਚ ਹੈ, ਜਿਸ ਔਰਤ ਤੇ ਬੱਚਾ ਨਹੀਂ ਹੁੰਦਾ, ਸਮਾਜ ਉਹਨੂੰ ਠੀਕ ਨਹੀਂ ਸਮਝਦਾ। ਤੇ ਸਮਾਂ ਪਿਆ, ਜਿਸ ਮਾਂ ਨੂੰ ਕੁਲੱਖਣੀ ਕਹਿੰਦੇ ਸੀ, ਸੱਤ ਪੁੱਤਰ ਹੋਏ, ਗੁਰੂ ਹਰਗੋਬਿੰਦ ਸਾਹਿਬ ਨੇ ਮਾਤਾ ਸੁਲੱਖਣੀ ਬਣਾ ਦਿੱਤਾ। ਨਾਮ ਸੁਲੱਖਣੀ ਨਹੀਂ ਸੀ, ਮਾਈ ਦੇਸਾਂ ਨਾਂ ਸੀ, ਲੋਕਾਂ ਨਾਂ ਪਾ ਦਿੱਤਾ। ਇੱਕ ਨਾਮ ਆਪੇ ਰੱਖਦੇ ਨੇ ਨਾ, ਇੱਕ ਲੋਕੀ ਰੱਖਦੇ ਨੇ ਕੰਮ ਵੇਖ ਕੇ। ਕਹਿੰਦੇ ਨੇ ਆਹ ਲੁੱਤਰਾ ਜਿਹਾ, ਕਹਿੰਦੇ, ਕਹਿ ਦਿੰਦੇ ਨੇ ਕਈਆਂ ਨੂੰ, ਇਹ ਲੁੱਤਰਾ ਜਿਹਾ, ਇਹ ਹੋਸ਼ਾ ਜਿਹਾ। ਨਾਮ ਪਾਏ ਹੁੰਦੇ ਨੇ, ਘਰਾਂ ਵਿੱਚ ਨਾਮ ਨਹੀਂ ਹੁੰਦੇ? ਮੈਂ ਹੁਣ ਲੈਣਾ ਨਹੀਂ ਚਾਹੁੰਦਾ। ਬੱਚਿਆਂ ਦੇ ਨਾਮ ਪਾ ਦਿੰਦੇ, ਜਿੱਦਾਂ ਦਾ ਕੰਮ ਹੁੰਦਾ ਹੈ ਕਿਸੇ ਦਾ, ਉਦਾਂ ਦਾ। ਕਿ ਇਹ ਬੰਦਾ ਤੇ ਚੁਗਲਖੋਰ ਹੈ, ਕਹਿ ਨਹੀਂ ਦਿੰਦੇ, ਇਹਦੇ ਮੱਥੇ ਨਾ ਲੱਗੇ, ਇਹ ਹੈ ਹੀ ਚੁਗਲਖੋਰ। ਇਸੇ ਤਰ੍ਹਾਂ ਮਾਤਾ ਦਾ ਨਾਮ ਲੋਕਾਂ ਨੇ ਪਾਇਆ ਸੀ, ਇਹ ਕੁਲੱਛਣੀ ਹੈ, ਇਹਦੇ ਬੱਚਾ ਨਹੀਂ ਹੈਗਾ। ਇਹ ਪਿਆਰਿਓ ਯਾਦ ਰੱਖਿਓ, ਬੱਚਾ ਹੋਣਾ ਜਾਂ ਨਾ ਹੋਣਾ, ਇਹ ਵਾਹਿਗੁਰੂ ਦੇ ਵੱਸ ਏ, ਬੰਦੇ ਦੇ ਵੱਸ ਨਹੀਂ ਹੈ। ਪਰ ਸਾਡਾ ਸਮਾਜ ਔਰਤ ਨੂੰ ਫਿਰ ਬਦਨਾਮ ਕਰਦਾ ਹੈ। ਇਹ ਬੜਾ ਮਾੜਾ ਚੰਗਾ ਬੋਲਦੇ ਨੇ ਲੋਕ, ਬਹੁਤ ਗਲਤ ਐਲੀਗੇਸ਼ਨ ਲਾਉਂਦੇ ਨੇ ਸੰਗਤ ਜੀ। ਉਹਦੇ ਹੱਥੋਂ ਪਾਣੀ ਨਹੀਂ ਪੀਣਗੇ, ਕੁਝ ਖਾਣਗੇ ਨਹੀਂ, ਕਹਿਣਗੇ ਕੁਝ ਕਰ ਨਾ ਦਵੇ। ਇਹ ਸੱਚ ਹੈ, ਲੋਕੀ ਬਹੁਤ ਮਾੜਾ ਗਿਣਦੇ ਨੇ, ਇੰਨਾ ਵਹਿਮ ਸਾਡੇ ਅੰਦਰ ਵੜਿਆ ਹੋਇਆ ਹੈ। ਇਹ ਕਵਿਤਾ ਬਲਵਿੰਦਰ ਗਾਣ ਲੱਗਾ, ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਵੇਖੋ ਮਾਵਾਂ ਦਾ ਜਿਗਰਾ ਕਿੰਨਾ ਹੁੰਦਾ ਹੈ। ਸਤਿਗੁਰੂ ਨੇ ਬਾਣੀ ਵਿੱਚ ਤਾਂ ਹੀ ਲਿਖਿਆ, ਪੂਤਾ ਮਾਤਾ ਕੀ ਅਸੀਸ।
ਮਾਂ ਬਣ ਕੇ ਰੱਬਾ ਮੈਨੂੰ ਅਸੀਸ ਦੇ। ਮਾਂ ਦਾ ਰੁਤਬਾ ਬੜਾ ਵੱਡਾ ਹੈ। ਕਹਿੰਦੇ ਜਿਹਦੀ ਮਾਂ ਚਲੀ ਜਾਂਦੀ, ਜਿਹਦਾ ਪਿਤਾ ਚਲਾ ਜਾਂਦਾ ਹੈ, ਫਿਰ ਉਹਨੂੰ ਬਾਅਦ ਵਿੱਚ ਪਤਾ ਲੱਗਦਾ ਮੇਰੀ ਮਾਂ ਕੀ ਸੀ। ਸੰਗਤ ਜੀ, ਨਵੀਂ ਕੀੜੀ ਪਿੰਡ ਵਿੱਚ ਜਾਣਾ, ਭੈਣ ਦੇ ਪੇਕੇ ਨੇ ਸੁਖਬੀਰ ਦੇ ਉੱਥੇ। ਤੇ ਮਾਤਾ ਜੀ, ਇਹਨਾਂ ਦੇ ਮਾਤਾ ਜੀ ਜਿਹੜੇ ਹੁਣ ਚੜ੍ਹਾਈ ਕਰ ਗਏ ਨੇ, ਤੇ ਮੈਨੂੰ ਜਦੋਂ ਮਿਲਣਾ ਨਾ ਮਾਂ ਨੇ, ਤੇ ਮੈਨੂੰ ਕਹਿਣਾ, "ਬਾਬਾ ਜੀ ਠੀਕ ਹੋ?" ਮੈਂ ਕਿਹਾ, "ਹਾਂਜੀ।" ਬੜਾ ਪਿਆਰ ਕਰਦੇ ਸਨ। ਤੇ ਉਹਨਾਂ ਮੇਰੀ ਜੇਬ ਵਿੱਚ ਨਾ ਕੁਝ ਪੈਸੇ ਪਾ ਦੇਣੇ ਬਜ਼ੁਰਗ ਮਾਤਾ ਨੇ। ਮੈਂ ਕਹਿਣਾ, "ਬੇਬੇ, ਇਹ ਕੀ, ਮੰਮਾ, ਇਹ ਕਿਉਂ ਪਾਨੀ ਤੂੰ? ਬੜੇ ਤੇਰੇ ਦਿੱਤੇ ਬੜੇ ਨੇ।" ਕਹਿੰਦੀ, "ਨਹੀਂ, ਚੋਲਾ ਸਵਾਇਓ, ਜੋੜਾ ਲੈ ਲਿਓ।" ਮਾਂ ਸੀ ਨਾ। ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹਿਣੀ, ਕਹਿਣਾ, "ਬਾਕੀ ਸਾਰਿਆਂ ਤੇ ਬੜੀ ਕਿਰਪਾ ਹੈ, ਮੇਰੀ ਛੋਟੀ ਕੁੜੀ ਦੀ ਅਰਦਾਸ ਕਰਿਆ ਕਰੋ ਸੁਖਬੀਰ ਦੀ।" ਉਹਨੇ ਨਾਂ ਪਾਇਆ ਸੀ, ਉਹ ਨਹੀਂ ਮੈਂ ਲੈਣਾ ਇੱਥੇ। ਕਹਿੰਦੇ, "ਮੇਰੀ ਗੁੱਡੀ ਦੀ ਅਰਦਾਸ ਕਰਿਆ ਕਰੋ, ਧੀ ਦੀ, ਮਹਾਰਾਜ ਉਹਦੇ ਘਰ ਵੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖੇ।" ਇਹ ਸੱਚੀ ਮਾਵਾਂ ਨੂੰ ਹੁੰਦਾ ਹੈ ਸੰਗਤ ਜੀ। ਜਦੋਂ ਫਿਰ ਚਲੀਆਂ ਜਾਂਦੀਆਂ ਨੇ, ਬੜੀ ਯਾਦ ਆਉਂਦੀ। ਸਵੇਰੇ ਚੱਲੇ ਸਾਂ 5 ਕੁ ਵਜੇ ਘਰੋਂ ਨਿਕਲੇ ਆਪਣੇ ਅਸਥਾਨ ਤੋਂ, ਅੰਬਾਲੇ ਤੋਂ। ਤੇ ਰਾਤ ਮੇਰੀ ਮਾਂ ਕੁਝ ਠੀਕ ਨਹੀਂ ਸੀ, ਜਿਵੇਂ ਇਹ ਵਾਇਰਲ ਬੁਖਾਰ ਜਿਹਾ ਚੱਲ ਰਿਹਾ, ਥੋੜ੍ਹਾ ਬੁਖਾਰ ਜਿਹਾ ਸੀਗਾ। ਤੇ ਮੈਂ ਮਿਲਿਆ, ਮੇਰੀ ਆਦਤ ਤੇ ਮੈਂ ਜਦੋਂ ਮਿਲਣਾ ਤੇ ਫਿਰ ਘੁੱਟ ਕੇ ਜੱਫੀ ਪਾ ਕੇ, "ਮੰਮਾ ਮਿਲ ਤਾਂ ਸਹੀ ਮੈਨੂੰ।" ਮੈਂ ਤੁਰਨ ਲੱਗਾ ਤੇ ਮੈਂ ਕਿਹਾ ਵੀ ਹੁਣ ਚੱਲੇ ਆਂ, ਫਿਰ ਕਾਕੇ ਸਾਰੇ ਮਿਲਣ ਲੱਗੇ। ਢਿੱਲਾ ਸਰੀਰ ਸੀ ਪਰ ਉੱਠ ਕੇ ਐਨ ਚੌਂਕੜਾ ਮਾਰ ਕੇ ਬੈਠੀ। ਮੈਂ ਕਿਹਾ, "ਤੂੰ ਠੀਕ ਹੈ ਨਾ? ਤੂੰ ਜੇ ਤੇ ਠੀਕ ਹੈ ਫਿਰ ਆਪਾਂ ਜਾਂਦੇ ਆਂ, ਨਹੀਂ ਤੇ ਅਸੀਂ ਭੈਣ ਜੀ ਹੋਰਾਂ ਨਾਲ ਫੋਨ ਕਰ ਦਿੰਦੇ ਆਂ ਤੇਰੇ ਕੋਲ।" "ਨਹੀਂ ਨਹੀਂ, ਠੀਕ ਆ, ਠੀਕ ਆ।" ਉਸ ਟਾਈਮ ਬੁਖਾਰ ਕੁਝ ਜ਼ਿਆਦਾ ਸੀਗਾ। ਅਸੀਂ ਸੰਗਤ ਜੀ ਹੱਦ ਤੱਕ ਰਸਤੇ ਵਿੱਚ ਪਹੁੰਚੇ, ਫੇਰ ਦੁਬਾਰਾ ਫੋਨ ਲਾਇਆ, ਹੱਸ ਕੇ ਗੱਲ ਕੀਤੀ, "ਬਾਬਾ ਜੀ ਮੈਂ ਠੀਕ ਹਾਂ, ਚੜ੍ਹਦੀ ਕਲਾ ਵਿੱਚ ਹਾਂ, ਟੈਨਸ਼ਨ ਨਾ ਲਿਓ ਕੋਈ, ਬਿਲਕੁਲ ਠੀਕ ਆ, ਪਾਪਾ ਜੀ ਠੀਕ ਨੇ।" ਕੀ ਕਾਰਨ ਸੀ ਕਿ ਮੇਰੇ ਪੁੱਤ ਸਮਾਗਮ ਤੇ ਜਾ ਰਹੇ ਨੇ, ਇਹਨਾਂ ਨੂੰ ਕੋਈ ਟੈਨਸ਼ਨ ਨਾ ਹੋਵੇ। ਇਹ ਮਾਂ ਬਾਪ ਦੀ ਸੋਚ ਹੁੰਦੀ ਏ। ਅਮਰੀਕਾ ਸਾਡੀ ਇੱਕ ਧੀ ਰਾਣੀ ਕਿਸੇ ਥਾਂ ਤੇ ਕੰਮ ਕਰਦੀ ਤੇ ਮੈਂ ਉਹਨੂੰ ਨਹੀਂ ਜਾਣਦਾ। ਉਹ ਕਹਿੰਦੀ, "ਬਾਬਾ ਜੀ, ਮੈਂ ਤੁਹਾਡੀ ਕੀਰਤਨ ਨੂੰ ਸੁਣਨੀ ਆ।" ਤੇ ਮੈਂ ਕਿਹਾ, "ਠੀਕ ਹੈ ਬੇਟਾ, ਸੁਣਿਆ ਕਰ।" ਮੈਂ ਕਿਹਾ, ਉਹਨੇ ਗੱਲ ਕੀਤੀ ਮੇਰੇ ਨਾਲ, ਮੈਂ ਕਿਹਾ, "ਸੁਣਿਆ ਕਰ।" ਕਹਿੰਦੀ, "ਪਰ ਮੈਂ ਸੁਣ ਸੁਣ ਕੇ ਨਾ ਆਪਣੇ ਮਾਂ ਬਾਪ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ।" ਕਹਿੰਦੀ, ਸਮਝ ਗਏ ਨਾ ਪਿਆਰਿਓ, ਅੱਗੇ ਨਹੀਂ ਮੈਂ ਜਾਵਾਂਗਾ, ਪਰ ਉਹਨੇ ਸੱਚ ਦੱਸਿਆ ਸਭ ਕੁਝ। ਕਹਿੰਦੀ, "ਮੈਂ ਆਪਣੇ ਮਾਂ ਬਾਪ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ ਹੈ ਸੁਣ ਸੁਣ ਕੇ ਵੀ ਸੱਚੀ ਗੱਲ ਏ, ਸਾਡਾ ਵਾਹਿਗੁਰੂ ਕੀਤਾ ਵੀ ਤਾਂ ਸਫਲ ਹੋਣਾ ਜੇ ਆਪਣੇ ਅਸੀਂ ਮਾਂ ਬਾਪ ਦਾ ਸਤਿਕਾਰ ਕਰਾਂਗੇ।" ਇਸ ਕਰਕੇ ਸੰਗਤ ਜੀ, ਮੈਂ ਬੇਨਤੀ ਕਰਨਾ, ਉਮਰ ਕਿੰਨੀ ਕੁ ਹੁੰਦੀ ਏ, ਕੋਈ ਜ਼ਿਆਦਾ ਤੇ ਨਹੀਂ ਹੁੰਦੀ। ਬੜੀ ਜਗ੍ਹਾ ਤੇ ਜਾਂਦੇ ਹੋ, ਫਲਾਣਾ ਸਿੰਘ ਨਹੀਂ ਮਿਲਿਆ। ਮੈਂ ਪੁੱਛਣਾ ਹੁੰਨਾ ਜਦੋਂ ਥਾਂ ਥਾਂ ਤੇ ਜਾਈਦਾ, ਬਾਬਾ ਜੀ ਚੜ੍ਹਾਈ ਕਰ ਗਿਆ, ਫਲਾਣਾ ਸਿੰਘ ਚੜ੍ਹਾਈ ਕਰ ਗਿਆ, ਕਿੰਨੇ ਚਲੇ ਗਏ। ਇੱਥੇ ਬਹਿ ਥੋੜ੍ਹਾ ਰਹਿਣਾ, ਕਾਹਦਾ ਗੁੱਸਾ ਗਿਲਾ, ਕਾਹਦੀ ਨਿੰਦਿਆ ਕਰਨੀ, ਕਾਹਦੀ ਚੁਗਲੀ ਕਰਨੀ। ਜ਼ਿੰਦਗੀ 'ਚ ਇੱਕ ਪੱਕੀ ਗੱਲ, ਮੈਨੂੰ ਮੀਡੀਆ ਨੇ ਸਵਾਲ ਕੀਤਾ ਸੀ ਕਿਸੇ ਵੀਰ ਨੇ, ਤੇ ਆ ਪਲਵਿੰਦਰ ਮੇਰਾ ਮੇਰੇ ਨਾਲ ਸੀਗਾ, ਕਹਿੰਦੇ ਤੁਸੀਂ ਕਿਹੜੇ ਲੋਕਾਂ ਤੋਂ ਦੂਰ ਹੋ ਗਏ? ਮੈਂ ਕਿਹਾ ਜਿਨ੍ਹਾਂ ਨੇ ਮੈਨੂੰ ਸਮਝਿਆ ਨਹੀਂ, ਇੱਕ ਉਹ ਤੇ ਜਿਨ੍ਹਾਂ ਨੂੰ ਮੈਂ ਸਮਝ ਨਹੀਂ ਸਕਿਆ। ਦੋ ਲੋਕਾਂ ਤੋਂ ਮੈਂ ਦੂਰ ਹੋਇਆ। ਪਤਾ ਕਿਉਂ? ਸਫ਼ਰ ਛੋਟਾ ਏ ਮੇਰਾ, ਉਮਰ ਛੋਟੀ ਏ, ਜਿੰਦੜੀ ਛੋਟੀ ਏ। ਮਨਾਉਣ ਵਿੱਚ ਜਾਂ ਰੁੱਸਣ ਵਿੱਚ ਟਾਈਮ ਨਹੀਂ ਜੇ ਕੱਢਣਾ, ਜਪਣ ਵਿੱਚ ਤੇ ਜਪਾਉਣ ਵਿੱਚ ਸਮਾਂ ਕੱਢਣਾ। ਜੇ ਕੋਈ ਪਿਆਰ ਕਰਦਾ, ਉਹਨੂੰ ਰੱਜ ਕੇ ਕਰੋ। ਜੇ ਕੋਈ ਤੁਹਾਡੀ ਨਿੰਦਾ ਕਰਦਾ, ਉਹਨੂੰ ਮਾੜਾ ਨਾ ਆਖੋ, ਉਹਨੂੰ ਗਲਤ ਨਾ ਆਖੋ ਪਿਆਰਿਓ। ਪਤਾ ਕੀ ਆਖਿਆ ਕਰੋ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬੁਰੇ ਦਾ ਵੀ ਭਲਾ ਕਰਨਾ, ਜ਼ਿੰਦਗੀ ਸੌਖੀ ਹੋ ਜਾਏਗੀ, ਆਨੰਦ ਨਾਲ ਭਰ ਜਾਏਗੀ। ਆਪਣੇ ਮਾਪਿਆਂ ਦਾ ਸਤਿਕਾਰ ਕਰਿਓ, ਪਿਆਰ ਕਰਿਓ। ਮੈਂ ਬੇਨਤੀ ਕਰ ਰਿਹਾ ਸੀ, ਦੇਖੋ, 70 ਸਾਲ ਦੀ ਉਮਰ ਵਿੱਚ ਵੀ ਮਾਂ ਨੇ, ਸੰਗਤ ਜੀ, ਸੱਤ ਪੁੱਤਰਾਂ ਦੀ ਦਾਤ ਲੈ ਲਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।